ਕੀ ਫੰਡਿਆ ਜੇ ਫੋਨ ਬੰਦ ਕੀਤਾ ਸੀ, ਬੜਾ ਰੌਲਾ ਪੈਣ ਡਿਆ ਵਾ।
ਉਹ ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ। ਗਾਇਜ਼, ਇਹ ਹੁਣੇ ਅਸੀਂ ਆਏ ਆ ਤੇ ਅਬ ਕੀ ਕਰਦੇ ਜੀ?
ਫੋਟੋ ਪਾਓ ਇਹ ਨਾ, ਇਹਦੀ ਦਾਦੀ ਨੂੰ ਪਾ ਲਓ।
ਵੇਖੋ ਬਾਬਾ ਬਾਬਾ ਜੀ।
ਤੇਰੇ ਪਖੰਡ ਨਹੀਂ ਚੱਲਣੇ। ਵੱਡੇ ਨੂੰ ਬਣੀ ਫਿਰਦੀ ਤੇਰੇ ਮਗਰ ਤੇਰੇ ਆਈਏ ਆਹ ਕੁੜੀ ਮਗਰ।
ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਸਾਰੇ ਜਣੇ ਹੋ ਗਏ ਵਧੀਆ, ਤੇ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਤੇ ਸਾਰਿਆਂ ਦਾ ਆਉਣ ਵਾਲਾ ਸਾਲ ਖੁਸ਼ੀਆਂ ਭਰਿਆ ਹੋਵੇ ਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੋਵੇ ਤੇ ਤੁਹਾਨੂੰ ਰੱਬ ਤਰੱਕੀਆਂ ਬਖਸ਼ੇ ਤੇ ਨਾਲ ਸਾਨੂੰ ਵੀ ਬਖਸ਼ੇ। ਤੇ ਪਿਛਲਾ ਸਾਲ ਵੀ ਆਪਣਾ ਬਹੁਤ ਵਧੀਆ ਗਿਆ ਵਾ। ਚਲੋ ਕੁਝ ਹੋਇਆ ਸੀ ਸਾਡੀ ਲਾਈਫ 'ਚ, ਉਹਦੇ ਹਿਸਾਬ ਦੇ ਨਾਲ ਸਾਡਾ ਜਿਹੜਾ ਨਵਾਂ ਸਾਲ ਸੀ ਉਹ ਬਹੁਤ ਵਧੀਆ ਸੀ। ਤੇ ਬਾਕੀ ਆ ਕਿ ਹੁਣ ਪ੍ਰਮਾਤਮਾ ਅੱਗੇ ਹੱਥ ਜੋੜਦੇ ਆ, ਅਰਦਾਸ ਕਰਦੇ ਆ ਤੇ ਗੁਰਦੁਆਰਾ ਸਾਹਿਬ ਜਾਂਦੇ ਆ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਹੋ ਸਕਦਾ ਤੁਸੀਂ ਤਾਂ ਸਾਰੇ ਚਲੇ ਗਏ ਹੋਵੋ, ਅਸੀਂ ਹੁਣ ਚੱਲੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਨਾਲ ਤੁਹਾਨੂੰ ਵੀ ਵਿਖਾਉਂਦੇ ਆ। ਤੇ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ। ਜਿਹੜੇ ਨਵੇਂ ਆ ਰਹੇ ਨੇ ਤੇ ਜਿਹੜੇ ਆ ਰਹੇ ਨੇ ਨਵੇਂ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੱਲੀ ਸਾਹਿਬ ਨੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਾਰੇ ਨਵੇਂ ਸਾਲ ਦੀ ਵਧਾਈ। ਦੋ ਹਜ਼ਾਰ ਤੇ ਚੌਵੀ ਚੜ ਗਿਆ ਵਾ, ਦੋ ਹਜ਼ਾਰ ਤੇ ਚੌਵੀ ਤੇ ਚੜ ਚੁੱਕਾ ਵਾ ਤੇ ਬੜਾ ਵਧੀਆ ਸੁੱਖ ਸੁਖਾਨਾ।
ਚੜ ਚੁੱਕਾ ਹੈ।
ਚਲੋ ਮਹਾਰਾਜ ਸਾਰਿਆਂ ਦਾ ਚੜਾਵੇ ਤੇ ਚੜਿਆ ਮਤਲਬ ਸਾਰਿਆਂ ਦਾ। ਤੇ ਚਲੋ ਬਾਕੀ ਇਹ ਆ ਵੀ ਅਸੀਂ ਚੱਲੇ ਗੁਰੂ ਘਰ, ਜਾ ਕੇ ਮੱਥਾ ਟੇਕਦੇ ਆ। ਰਾਤੀ ਮੈਂ ਦੋ ਹਜ਼ਾਰ ਤੇਈ ਚ ਪਜਾਮਾ ਲਾਇਆ ਸੀ, ਹੁਣ ਦੋ ਹਜ਼ਾਰ ਚੌਵੀ ਚ ਪਾਉਣ ਲੱਗਾ। ਸਹੀ ਗੱਲ ਤਾਂ ਸਾਲ ਬਾਅਦ ਪਜਾਮਾ ਪਾਉਣ ਲੱਗਾ।
ਵੇਲਾ
ਤੇ ਬਾਕੀ ਤੇ ਸਾਰਿਆਂ ਦਾ ਚਲੋ ਜਿੰਨਾ ਹੋ ਸਕੇ, ਚਲੋ ਅਸੀਂ ਤਾਂ ਨਹੀਂ ਕਹਿ ਜੋਗੇ, ਪਰ ਗੁਰੂ ਘਰ ਜਾਣਾ ਚਾਹੀਦਾ ਅੱਜ ਦੇ ਦਿਨ।
ਕੋਈ ਆ।
ਜਿਹੜਾ ਅੱਜ ਦੇ ਦਿਨ ਚਲ ਗਿਆ, ਸਾਰਾ ਸਾਰਾ ਸਾਲ ਜਾਏਗਾ, ਸਾਰਾ ਸਾਲ ਜਾਊਗਾ।
ਹਾਂ,
ਤੇ ਬਾਕੀ ਮਿਲਦੇ ਆ।
ਇੱਧਰ ਸਾਡੀ ਮੰਮੀ ਨੂੰ ਮਿਲੋ, ਉਹ ਵੀ ਤਿਆਰ ਹੋ ਚੁੱਕੀ ਆ।
ਹਾਂਜੀ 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 ਜਾ ਰਹੇ ਆ।
ਸਾਰੇ ਗੁਰੂ ਘਰ ਜਾਣ ਵਾਸਤੇ ਤਿਆਰ ਹੋ ਚੁੱਕੇ ਆ।
ਗੁਰੂ ਘਰ ਜਾਣਾ, ਮੱਥਾ ਟੇਕ ਆਈਏ। ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਵਧਾਈਆਂ ਬਹੁਤੀਆਂ ਬਹੁਤੀਆਂ।
ਸਾਰਿਆਂ ਨੂੰ ਅਸੀਂ ਦੇ ਦਾਂਗੇ ਵਲੋਗ ਰਾਹੀਂ ਮੁਬਾਰਕਾਂ, ਕਿਉਂਕਿ ਜਿੰਨਾ ਆਪਣਾ ਕੰਟੈਕਟਸ ਆ, ਜਿੰਨੇ ਆਪਣੇ ਵਿਊਅਰਸ ਆ, ਜਿੰਨੀ ਫੈਮਿਲੀ ਆ, ਅਸੀਂ ਸਾਰਿਆਂ ਨੂੰ ਫੋਨ ਕਾਲਸ ਨਹੀਂ ਹਨਾ ਹੁੰਦੀਆਂ। ਤੇ ਬਾਕੀ ਅਸੀਂ ਤਹਿ ਦਿਲੋਂ ਤੁਹਾਨੂੰ happy new year ਕਹਿੰਦੇ।
Happy new year to you.
ਮੈਨੂੰ ਤਾਂ ਕਿਹਾ ਨਹੀਂ ਜੇ ਮੇਰੇ ਘਰ ਵਾਲੇ ਨੇ, ਤੇ ਚਲੋ ਵੇਖ ਲਓ, ਵੇਖ ਲਓ ਹਾਲ।
ਉਹ ਤੈਨੂੰ ਘਰ ਚ ਨਹੀਂ ਕਹੀਦਾ ਹੀਦਾ, ਬਾਰ ਬਾਰ ਕਹੀਦਾ ਹੀਦਾ।
ਤੇ ਚਲੋ ਗਾਇਸ ਚੱਲੀਏ।
ਚਲੋ ਠੀਕ, ਬਾਏ। ਪੁੱਛ ਲਾਂਗੇ ਤੇ ਚਲੋ ਬਹੁ ਹੁਣ ਗੱਡੀ ਦੇ ਵਿੱਚ। ਬਾਕੀ ਗਾਇਸ ਸ਼ਰਤਾਂ ਬਣਾਉਨੇ ਆਪਣੀ ਘਰ ਵਾਲੀ ਕੋ ਦੋ ਤਿੰਨ, ਵੇਨੇ ਭਲਾ ਮੰਨਦੀ ਕਿ ਨਹੀਂ ਮੰਨਦੀ। ਦੋ ਤਿੰਨ ਸ਼ਰਤਾਂ ਬਣਾਉਨੇ ਆ ਵੀ ਤੂੰ ਸਾਰਾ ਸਾਲ, ਮੈਂ ਉਹਨੂੰ ਕਹਿਣਾ ਵੀ ਤੂੰ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਵੇਖਦੇ ਭਲਾ ਮਾਰਦੇ ਟਰਾਈ, ਪਰ ਇਹ ਰਹੀਦੇ ਮੰਨਣਾ ਨਹੀਂ। ਚਲੋ ਬਾਕੀ ਕਰਦਾ ਮੈਂ ਤੁਹਾਨੂੰ। ਹਾਂਜੀ ਜੀ, ਤੇ ਆ ਚੁੱਕੇ ਨੇ ਸਰੋਤੇ, ਤੇ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕੀਤੀਆਂ ਵਾ ਵੀ ਗੱਲਾਂ ਦੋ ਕੁ ਬਣਾ ਕੇ ਵੇਹਨੇ ਆ ਵੀ ਬਣਦੀ ਗੱਲ।
ਦਰਸ਼ਕ ਪਿਆਰੇ, ਦਰਸ਼ਕ ਪਿਆਰੇ।
ਅੱਛਾ ਵੀ ਗੱਲਾਂ ਦੋ ਨੇ, ਸਾਰਾ ਸਾਲ ਤੂੰ ਜੀ ਹਜ਼ੂਰੀ ਜੀ ਹਜ਼ੂਰੀ ਕਰਨੀ ਮੇਰੇ ਨਾਲ, ਤੇ ਮਹੀਨੇ ਮਹੀਨੇ ਦੇ ਐਂਡ ਤੇ ਮਹੀਨੇ ਦੇ ਐਂਡ ਤੇ ਤੈਨੂੰ ਸੂਟ।
ਹੂੰ ਇਹ ਨਹੀਂ ਹੋ ਸਕਦਾ ਬਹੂ। ਜਿਹੜਾ ਜੀ ਜੀ ਹਜ਼ੂਰੀ ਜੀ ਹਜ਼ੂਰੀ ਕਰਦਾ ਆ ਨਾ, ਹਨਾ, ਉਹ ਫੁਕਰਪੁਣਾ ਹੁੰਦਾ ਏ, ਠੀਕ ਆ ਨਾ?
ਹਾਂ ਹਾਂ, ਨਹੀਂ ਨਹੀਂ, ਉਹ ਨਹੀਂ, ਮਤਲਬ ਜਿਹੜੀ ਮੈਂ ਗੱਲ ਕਹਿ ਦੀ ਬਸ ਤੂੰ ਕਹਿਣਾ ਠੀਕ ਆ।
ਹੂੰ
ਹਾਂ ਠੀਕ ਆ, ਜਿਹੜੀ ਮੈਂ ਗੱਲ ਕਹਿ ਦੀ ਉਹ ਮੰਨਣੀ ਆ।
ਠੀਕ ਆ, ਹਾਂ ਠੀਕ ਆ। ਫਿਰ ਮਹੀਨੇ ਦੇ ਲਾਸਟ ਤੇ ਪੰਜ ਹਜ਼ਾਰ ਵਾਲਾ ਸੂਟ ਲੈਣਾ।
ਹਾਂ ਵੇਖੀ ਕਿਤੇ ਮੈਨੂੰ ਘਾਟਾ ਪਵਾ ਦੇ, ਜਿੰਨੇ ਵਾਲਾ ਮਰਜ਼ੀ ਦੇਵਾ ਹਰ ਮਹੀਨੇ ਸੂਟ ਮਿਲੂਗਾ। ਜੇ ਇੱਕ ਦਿਨ ਵੀ ਜੀ ਹਜ਼ੂਰੀ ਤੇਰੀ ਨਾ ਹੋਈ ਤੇ ਉਦੋਂ ਤੇਰਾ ਦੋ ਮਹੀਨੇ ਦਾ ਸੂਟ ਕੈਂਸਲ।
ਹਾਂ ਚਲੋ ਠੀਕ ਆ, ਮਨਜ਼ੂਰ ਆ।
ਠੀਕ ਹੈ,
ਹਾਂ ਲੈ ਉਧਰ ਸਾਗ ਟੁੱਟ ਕੇ ਬਣ ਲੱਗਾ ਜੀ।
ਚਲੋ ਮਨਜ਼ੂਰੀ ਹੋ ਗਈ ਆ। ਤੇ ਬਸ ਇਹੀ ਇੱਕ ਦੋ ਗੱਲ ਸੀ ਤੇ ਵੇਨੇ ਭਲਾ ਬਣਦੀ ਗੱਲ ਕਿ ਨਹੀਂ ਬਣਦੀ।
ਵੇਨੇ ਭਲਾ ਬੰਦੀ ਗੱਲ ਕਿ ਨਹੀਂ ਬੰਦੀ, ਤੇ ਆਪਣਾ ਕਾਕਾ ਵਿਖਾਇਓ।
ਤੇ ਬਾਕੀ ਚਲੋ ਗਾਇਸ ਚੜ੍ਹਦੀ ਕਲਾ ਮਹਾਰਾਜ। ਆਹਾ ਦੋ ਹਜ਼ਾਰ ਚੌਵੀ ਚ ਆ ਚੁੱਕਾ ਏ, ਇਹ ਤੇਈ ਦੇ ਵਿੱਚ ਸੁੱਤਾ ਸੀ ਤੇ ਦੋ ਹਜ਼ਾਰ ਚੌਵੀ ਚ ਆ ਚੁੱਕਾ ਏ।
ਹਾਏ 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 ਹਾਏ,
ਆਏ ਟੋਰਿਆ ਵੀ ਟੋਰਿਆ, ਇਹ ਆਪੇ ਲਾਈ ਧੱਕੇ ਨਹੀਂ ਇਹਨੇ, ਇਹ ਲਾਉਣੀ ਲਾਉਣੀ
ਬਿੰਦੀ ਵੇਖੋ, ਇਹ ਧੱਕੇ ਨਾਲ ਲਵਾਉਂਦੀ ਆ, ਕਹਿੰਦੀ ਮੇਰੇ ਵੀ ਲਾਓ। ਅਸੀਂ ਮੈਂ ਅੱਗੇ ਕਹਿਣੀ ਉਧਰ ਸਾਗ ਬਣ ਲੱਗਾ।
ਲਾਉਣੀ ਲਾਉਣੀ ਆ। ਤੇ ਬਾਕੀ ਹਾਲ ਧੁੰਦਾਂ ਦਾ ਇਹ ਮੰਦਾ ਤੇ ਦੇਖੇ ਬੰਦੇ ਨੂੰ ਨਾ ਬੰਦਾ ਅੱਜ ਤਾਂ ਬੜੀ ਦੂਰ ਤੱਕ ਦੇਖਣ ਡਿਆ ਵਾ।
ਧੁੰਦਾ ਨਹੀਂ ਹਾਲ, ਨਹੀਂ ਨਹੀਂ ਹਾਲ ਧੁੰਦਾ ਦਾ ਏ ਮੰਦਾ ਦਿਖੇ ਬੰਦੇ ਨੂੰ ਨਾ ਬੰਦਾ, ਅੱਗੇ ਨਹੀਂ ਮੈਨੂੰ ਆਉਂਦਾ।
ਹਾਂ ਵੇਖੀ ਕਿਤੇ ਬਹੁਤੀ ਗਵਾਈ ਆ। ਆਹ ਅਸੀਂ ਕੱਲ ਮਿਹਨਤ ਕੀਤੀ ਆ ਇੱਥੇ, ਟੋਆ ਬੜਾ ਡੂੰਘਾ ਪੈ ਚੁੱਕਾ ਸੀ ਤੇ ਕੱਲ ਸਾਰੇ ਸਰੋਤੇ ਲੱਗੇ ਸੀ ਤੇ ਟੋਆ ਦਿੱਤਾ ਪੂਰ, ਨਹੀਂ ਤਾਂ ਗੱਡੀ ਵੱਜਦੀ ਥੱਲੇ ਤਾੜ ਕਰਦੀ ਥੱਲੇ ਲੱਗ ਜਾਂਦੀ ਸੀ ਗੱਡੀ ਹੁਣ ਇੱਥੋਂ।
ਹੂੰ ਹਾਂ ਹਾਂ
ਬਾਕੀ ਚਲੋ ਗਾਇਸ ਕਰਦੇ ਆਂ ਗੱਲਾਂ ਬਾਤਾਂ, ਅੱਜ ਸਾਰੀ ਦਿਹਾੜੀ ਇਹੀ ਕੁਛ ਕਰਨਾ ਵਾ ਤੇ ਵਿਹਲੇ ਅੱਜ ਕਿਤੇ ਜਾਣਾ ਨਹੀਂ ਆਉਣਾ ਨਹੀਂ, ਕਿਤੇ ਨਿੱਕਾ ਰੁਪਈਆ ਨਹੀਂ ਅਸੀਂ ਖਰਚਣਾ।
ਕਿਉਂ ਨਹੀਂ ਖਰਚਣਾ
ਮੂੰਗਫਲੀ ਲਿਆਉਣੀ ਨਵੇਂ ਸਾਲ
ਮੂੰਗਫਲੀ
ਅੱਜ
ਚ ਫੇਰ।
ਅੱਜ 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 ਨਿੱਕਾ ਰੁਪਈਆ ਨਹੀਂ ਜੇਬ ਚੋਂ ਕੱਢਣਾ, ਨਹੀਂ ਤਾਂ ਸਾਰੀ ਸਾਲ ਇਹ
ਨਵੇਂ ਸਾਲ ਦੇ ਵਿੱਚ ਖਾਣਾ ਨਹੀਂ?
ਆ ਸਾਗ ਵੇ ਬਹਿ ਕੇ ਟੁੱਟਣ ਵਾਲਾ ਸਾਗ ਆ, ਕਿੰਨਾ ਅੱਜ ਤੋੜ ਕੇ ਫੜੀ
ਐਵੇਂ ਵਹਿਮ ਜਿਹੇ ਹੁੰਦੇ ਬੰਦੇ ਦੇ, ਵਹਿਮ ਜਿਹੇ ਹੁੰਦੇ ਬੰਦੇ ਦੇ, ਸਾਰਾ ਸਾਲ ਨਹੀਂ ਅੱਧੇ ਰੁਪਈਆ ਮੁੜ ਕੇ ਖਲੋਂਦਾ ਇਦਾਂ ਦੀ।
ਆਹੋ
ਚਲੋ ਕੋਈ ਹੁਣ ਗੁਰੂ ਘਰ ਜਾਣਾ ਮੱਥਾ ਟੇਕਣਾ ਹੀ, ਗੁਰੂ ਘਰ ਬਾਬੇ ਨੂੰ ਕਵਾਂਗੇ ਬਾਬਾ ਜੀ ਅਸੀਂ ਅੱਜ ਮੱਥਾ ਟੇਕਣ ਆਏ ਆ, ਪੈਸਾ ਨਹੀਂ ਕੋਈ ਚੜਾਉਣਾ, ਕੱਲ ਨੂੰ ਚੜਾਵਾਂਗੇ, ਕੱਲ ਨੂੰ ਜਾ ਕੇ ਪੈਸੇ ਚੜਾ।
ਨਹੀਂ
ਨਹੀਂ ਨਹੀਂ ਚਲੋ ਇਹ ਮਜ਼ਾਕ ਆ ਤੇ ਵਾਹਿਗੁਰੂ ਚਲੋ ਇਹ ਆ ਵੀ ਹਾਂ ਬਾਬਾ ਜੀ ਨੂੰ ਅੱਜ ਦਵਾਂਗੇ ਤੇ ਸਾਰਾ ਸਾਲ ਬਾਬਾ ਸਾਨੂੰ ਦਊ, ਇਹ ਵੀ ਫਰਕ
ਬਾਬਾ ਜੀ ਦੇ ਦਵਾਂਗੇ ਤੇ ਬਾਬਾ ਜੀ ਸਾਨੂੰ ਦਊ।
ਆਹੋ ਸਹੀ ਗੱਲ ਆਹ ਪੈਣਾ
ਪੈਣਾ ਹੀ ਆ, ਇਹ ਇਹ ਚੀਜ਼ ਦਾ ਫਰਕ ਪੈਣਾ ਵਾ। ਤੇ ਬਾਕੀ ਆਹ ਬੜਾ ਪੰਗਾ ਜਿਹਾ ਵਾ, ਜੰਮਣ ਡੈ ਪੈਂਦੀ ਧੁੰਦ ਜੀ, ਹੀਟਰ ਚਲਾਉਣਾ ਪੈਣਾ ਮਾੜਾ ਮਾੜਾ ਤੇ ਧੁੰਦ ਜੀ ਉੱਤੇ ਲੱਗਦੀ ਜਾਂਦੀ ਆ।
ਧੁੰਦਲਾ ਰਾਹ ਹੁੰਦਾ।
ਹਾਂ ਤੇ ਬਾਕੀ ਕਣਕਾਂ ਕੁਣਕਾਂ ਦੀ ਬੱਲੇ ਬੱਲੇ ਆ, ਕਣਕਾਂ ਹੁਣ ਜਿਹੜੀਆਂ ਕਣਕਾਂ ਵਾ ਵਧੀਆ ਠੰਡ ਪੈਣ ਡਈ ਕਣਕਾਂ ਦੇ ਉੱਤੇ, ਮੌਸਮ ਸਹੀ ਮਿਲ ਰਿਹਾ ਹੁਣ ਕਣਕਾਂ ਨੂੰ।
ਹੂੰ
ਕਹਿੰਦੇ ਹੁੰਦੇ ਜਿੰਨਾ ਕੋਰਾ ਮਿਲੇ ਉਨੀਆਂ ਵੱਧ ਤੁਰਦੀਆਂ।
ਹੂੰ
ਬਾਕੀ ਚਲੋ ਕਰਦੇ ਆ ਗੱਲਬਾਤ ਗਾੜੀ ਜਾ।
ਰਸਤੇ ਤੋਂ ਮਿਲ ਗਿਆ ਬਾਬਾ ਜੀ ਦਾ ਲੰਗਰ। ਤੁਹਾਨੂੰ ਪਤਾ ਵਾ ਵੀ ਮੱਲੀ ਸਾਹਿਬ ਜਿਹੜੇ ਆ ਨਾ, ਉਹ ਨੀ ਕੁਛ ਛੱਡਦੇ। ਬਾਕੀ ਚਲੋ
ਕਿਉਂ ਮਲੀ ਸਾਹਿਬ ਨੂੰ ਢਿੱਡ ਨਹੀਂ ਲੱਗਾ?
ਹਾਂ
ਹੂੰ
ਢਿੱਡ ਲੱਗਾ
ਮਲੀ ਸਾਹਿਬ ਦੇ ਵਿੱਚ ਡੀਜ਼ਲ ਪੈਂਦਾ ਵਾ।
ਡੀਜ਼ਲ ਗੱਡੀ ਚ ਪੈਂਦਾ।
ਅੱਜ ਵਾਰ ਕੀ ਸੋਮਵਾਰ, ਉਦਾਂ ਆਈ ਸੰਗਤ ਨਾਲ।
ਹਾਲ ਉਹ ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ।
ਕੀ ਭਾਂਡਿਆ ਜੇ ਫੋਨ ਬੰਦ ਕੀਤਾ ਸੀ, ਬੜਾ ਰੌਲਾ ਪੈਣ ਡਿਆ ਵਾ।
ਗਾਇਜ਼, ਇਹ ਹੁਣੇ ਅਸੀਂ ਆਏ ਆ ਤੇ ਫੋਨ ਆ ਗਏ ਨੇ ਇੱਧਰ।
ਉਹ ਗੱਡੀ ਬੰਦ ਹੋ ਗਈ।
ਉਹ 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 ਨਿੱਕਾ ਜਿਹਾ ਕਾਕਾ ਵੇਖੋ ਸਾਡਾ।
ਅੱਛਾ ਅੱਛਾ, ਬੈਟਰੀ ਹੋਈ ਤੇ ਕਿੱਥੇ ਚੱਲਣ ਡਿਆ
ਹਾਏ ਹਾਏ ਹਾਏ, ਨਵੇਂ ਸਾਲ ਵਾਲੇ ਦਿਨ ਸੋਹਣੇ ਸੋਹਣੇ ਸ਼ੂਟੂ, ਸੋਹਣੇ ਸੋਹਣੇ ਕਾਕੇ।
ਯਾਰ?
ਆਜੋ, ਕਮ, ਆਜੋ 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 ਆਜੋ
ਤੇ ਮੇਰੀ ਗੱਲ ਸੁਣੋ
ਚਲੋ ਚਲੋ ਚਲੋ।
ਆਜੋ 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 ਬਾਬਾ ਆਜੋ।
ਰੁੱਸ ਗਿਆ ਹੀ ਆ। ਆ ਚਲੀਏ ਅੰਦਰ, ਚਲੋ ਚਲੋ ਚਲੋ। ਹਾਂ,
ਜਾ ਜਾ। ਅਬ ਕੀ ਕਰਦੇ ਸੀ?
ਫੋਟੋ ਪਾਓ ਇਹ ਨਾ, ਇਹਦੀ ਦਾਦੀ ਨੂੰ ਪਾ ਲਓ ਤੇ ਵੇਖੋ।
ਵੇਖੋ ਬਾਬਾ, ਬਾਬਾ ਜੀ, ਬਾਬਾ ਬਾਬ ਕੀ ਕਰਦੇ ਸੀ?
ਪਹੁੰਚ ਜਾਣੀ ਉਹਦੇ ਕੋਲ, ਦਾਦੀ ਕੋਲ
ਦਾਦੀ ਨੂੰ ਪਾਓ ਫੋਟੋ।
ਕਰੋ ਯਾਰ, ਕਰੋ, ਨੰਗਾ ਕਰੋ।
ਦਾਦੀ ਨੂੰ ਦਾਦੀ ਨੂੰ ਪਾਓ, ਵੇਖਿਓ।
ਸ਼ੈਤਾਨੀਆਂ ਹੁੰਦੀਆਂ ਸ਼ੈਤਾਨ।
ਦਾਦੀ ਨੂੰ ਪਾਓ ਆ ਸੀ।
ਪਹੁੰਚ ਜਾਣੀ। ਮੈਂ ਵਲੌਗ ਪੈ ਗਿਆ ਤਾਂ ਪਹੁੰਚ ਜਾਣੀ।
ਹਾਂ ਹਾਂ, ਬੁੱਗਾ।
ਕੀ ਕਰ ਰਹੇ ਸੀ ਬਾਬ? ਸ਼ੈਤਾਨੀਆਂ ਬੜੀਆਂ ਕਰਦਾ ਏ ਬਾਬ। ਆ ਕੈਪ ਕਿੱਧਰ ਨੂੰ ਪਾਈ ਆ? ਆਏ ਓਏ ਛੋੜੇ ਜੇ, ਕਿੱਧਰ ਨੂੰ ਪਾਈ? ਉਹ ਆਪਣੀ ਕੈਪ ਆਉਂਦਿਆਂ ਲਾ ਕੇ ਸੁੱਟਤੀ ਆ ਤੇ ਸਾਡੀ ਚੁੱਕ ਕੇ ਪਾ ਲਈ ਆ। ਆਪਣੀ ਨੀ ਸੋਹਣੀ ਲੱਗਦੀ ਹੈ ਬਾਬ?
ਨਹੀਂ, ਮੋਟਰਸਾਈਕਲ ਕੀ ਕੁੜੀ ਮੋਟਰਸਾਈਕਲ ਲੱਖੀ ਨੇ ਵੀ ਵੇਚ ਦੇਣਾ।
ਕੋਏ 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 ਕੋਏ।
ਤੇ ਗੱਡੀ ਦਾ ਭਾਵੇਂ ਕਿੰਨੇ ਦੀ ਵੇਚੀ ਤੂੰ?
ਮੇਰੇ ਕੋ ਆਜੋ, ਮੇਰੇ ਕੋ ਆਜੋ, ਮੇਰੇ ਕੋ ਆਜੋ ਜੀ, ਮੇਰੇ ਕੋ ਆਜੋ, ਮੇਰੇ ਕੋ ਆਜੋ।
ਗੱਡੀ ਦਾ ਕਿੰਨੇ ਦਾ ਵੱਟਿਆ ਕਮਰਾ?
ਗੱਡੀ ਦੋ ਲੱਖ ਦੀ ਪਈ
ਗੱਡੀ ਵੇਚਤੀ ਤੇ ਬੁਲਟ ਲੈ ਲਿਆ ਜੀ, ਲੈ ਲਿਆ ਜੀ, ਲੈ ਲਿਆ ਜੀ, ਲੈ ਲਿਆ, ਲੈ ਲਿਆ ਜੀ, ਕਾਕਿਆਂ ਨੇ ਲੈ ਲਿਆ।
ਗੱਡੀ ਇਹ ਆ ਵੀ ਮਾਡਲ ਦੇ ਹਿਸਾਬ ਨਾਲ ਠੀਕ ਰਹਿ ਗਈ ਆ।
ਚੰਗੇ ਵਟੇ ਗਏ ਪਏ।
ਉਹਨੇ ਠੀਕ ਵਟਿਆ ਗਿਆ ਮਾਡਲ ਦੇ ਹਿਸਾਬ ਨਾਲ।
ਲਓ, ਬਾਅਦ ਚ ਆਪਣੀ ਸਾਹਿਬਾ ਆ ਜਾਣੀ ਆ, ਬਾਅਦ ਚ ਸਾਹਿਬਾ ਆ ਜਾਣੀ ਆ, ਬਾਅਦ ਚ ਸਾਹਿਬਾ ਆ ਜਾਣੀ ਆ। ਲਓ ਗਾਇਜ਼, ਮੱਥਾ ਟੇਕ ਕੇ ਆਏ ਗੁਰੂ ਘਰ, ਸਾਰਿਆਂ ਲਈ ਸੁੱਖ ਮੰਗੀ ਆ ਵਧੀਆ। ਚਲੋ ਪ੍ਰਮਾਤਮਾ ਸਾਰਿਆਂ ਨੂੰ ਐ ਖੁਸ਼ ਰੱਖੇ ਨਵੇਂ ਸਾਲ ਦੇ ਵਿੱਚ, ਹਨਾ ਪ੍ਰਭ? ਤੇ ਪ੍ਰਭ ਨੇ ਮੇਰੇ ਕੋਲ ਦੋ ਵਾਅਦੇ ਲਏ ਅੱਜ। ਹਾਂਜੀ, ਸ਼ੂਜ਼ ਪਾਉਣੇ ਆ? ਸ਼ੂਜ਼ ਪਾਈਏ?
ਨਵੇਂ ਸਾਲ ਦੇ ਵਿੱਚ ਹੈ, ਨਵੇਂ ਸਾਲ ਦੇ ਵਿੱਚ ਪਲੈਨਿੰਗ ਅਸੀਂ ਇੱਕ ਹੋਰ ਕਰ ਲਈ ਹੈ,
ਹੂੰ ਵਾਕਈ ਜਿਹੜੀ ਆਪਾਂ ਨਵੇਂ ਸਾਲ ਦੇ ਵਿੱਚ ਕੀਤੀ ਪਲੈਨਿੰਗ ਨਿਊ, ਪਟਾਕਾ ਪਾਵਾਂਗੇ ਤੇ ਫਿਰ ਉਹ ਤੁਹਾਨੂੰ ਦੱਸਾਂਗੇ ਪਟਾਕਾ।
ਦਸ ਪੰਦਰਾਂ ਦਿਨਾਂ ਦੇ ਵਿੱਚ ਪਟਾਕਾ ਪਾ ਦੇਣਾ, ਬੰਬ ਚੱਲਣਾ
ਤੇ ਬਾਕੀ ਜਿੱਦਾਂ ਅਸੀਂ ਨਵੇਂ ਸਾਲ ਦੀ ਪਲੈਨਿੰਗ ਕੀਤੀ, ਮੈਨੂੰ ਲੱਗਦਾ ਵਧੀਆ ਵਧੀਆ ਹੀ ਹੁੰਦਾ ਰਹੂਗਾ ਨਾ।
ਸਾਰਾ ਸਾਲ ਇਹਨੂੰ ਪਲੈਨਿੰਗਾਂ ਹੋਣਗੀਆਂ।
ਚਲੋ ਪਰਮਾਤਮਾ ਜੋ ਕਰਦਾ ਚੰਗਾ ਕਰਦਾ ਵਾ। ਲੱਗੇ ਫਿਰ ਫੈਕਟਰੀ ਬਣਾਉਣ, ਹਨਾ ਪ੍ਰਭ? ਪ੍ਰਭ ਲਈ ਲੱਗੇ ਬਿਜ਼ਨਸ ਓਪਨ ਕਰਨ। ਸਾਰੇ ਪ੍ਰਭ ਸ਼ੌਕਡ ਹੋਏ ਨਾ, ਪਤਾ ਤੈਨੂੰ?
ਹਾਂ
ਹੁਣ ਬਾਬ ਕੌਰ ਕਹਿੰਦੀ ਹੈ ਕਿ ਮੈਨੂੰ ਨੀਚੇ ਤਾਰ ਦੋ, ਤਾਰ ਦੋ, ਤਾਰ ਦੋ। ਹਾਂ, ਇਹਦੀ ਕੈਪ ਫੜਾਓ ਮੰਮੀ, ਪਾਈਏ। ਤੇ ਬਾਕੀ ਅਜੇ ਆਪਣਾ ਅੱਜ ਡਿਨਰ ਦੇ ਵਿੱਚ ਤੇ ਆਪਾਂ ਨੂੰ ਮਿਲ ਗਿਆ ਸੀ ਲੰਗਰ। ਅੱਜ ਸਾਡੀ ਭੈਣ ਨੇ ਘਰੇ ਪ੍ਰੋਗਰਾਮ ਸੀ ਤੇ ਉੱਥੋਂ ਆਪਣਾ ਆ ਗਈਆਂ ਨੇ ਵੈਜੀਟੇਬਲਸ ਬਣੀਆਂ ਬਣਾਈਆਂ, ਵੈਰੀ ਟੇਸਟੀ ਲੱਗ ਰਹੀਆਂ, ਖਾਵਾਂਗੇ ਚਲੋ।
ਚਲੋ ਕਰਮਾਂ ਵਾਲਾ ਜੇ ਕੋਈ ਜਿਹੜਾ।
ਲੈ ਵੀ ਕਰਮਾਂ ਵਾਲਾ ਹੁੰਦਾ ਬੰਦਾ ਵੀ ਜਿਹੜਾ ਵਰੇ ਵਰੇ ਦੇ ਦਿਨ ਸੁਖਮਨੀ ਸਾਹਿਬ ਕਰਾਉਂਦਾ ਵਾ ਵਧੀਆ, ਚਲੋ ਸਾਰਾ ਸਾਲ ਪਰਮਾਤਮਾ ਦੀ ਬਾਣੀ ਤੋਂ ਹਨਾ।
ਹਾਂ ਹੋਰ।
ਤੇ ਚਲੋ ਸਾਡੇ ਵੀ ਕਰਮਾਂ 'ਚ ਹੀ ਆਪਾਂ ਵੀ ਗੁਰੂ ਘਰ ਮੱਥਾ ਟੇਕਿਆ ਤੇ ਬਾਕੀ ਹੁਣ ਲੰਗਰ ਖਾਣਾ ਨਸੀਬ ਆ। ਤੇ
ਬਣੀ ਕੀ ਆ ਤੂੰ ਹਿਮਾਲਿਅਨ ਜੀ
ਯਾਰ ਮੈਂ ਮੇਰੇ ਕਿੰਨੇ ਦਿਨ ਹੋ ਗਏ ਸੀ ਮੈਂ ਸਿਰ ਨਹੀਂ ਧੋਤਾ।
ਜੋਕਰ।
ਕਿਉਂ ਨਹੀਂ ਧੋਤਾ? ਕਿਉਂਕਿ ਮੇਰੇ ਸ਼ੈਂਪੂ ਖਤਮ ਹੋਏ ਸੀ ਤੇ ਮੇਰੇ ਜਦੋਂ ਮੇਰੇ ਸ਼ੈਂਪੂ ਖਤਮ ਹੋ ਗਏ ਸਿਰ ਨਹੀਂ ਧੋਤਾ ਤੇ ਉਹਦੇ ਨਾਲ ਨਾ ਸਿਰ ਦਰਦ ਜਿਹੀ ਹੁੰਦੀ ਸੀ। ਤੇ ਹੁਣ ਮੈਂ ਸ਼ਾਮਾਂ ਨੂੰ ਜਾ ਕੇ ਧੋਤਾ, ਜਦੋਂ ਅਸੀਂ ਉੱਥੇ ਗਏ ਫਿਰ ਅਸੀਂ ਸ਼ੈਂਪੂ ਲੈ ਗਏ ਤੇ ਸਿਰ ਧੋਤਾ। ਤੇ ਉਹ ਤਾਂ ਭਾਈ ਕਹਿ ਵੀ ਨਹੀਂ, ਮੇਰਾ ਸ਼ੈਂਪੂ ਅਲੱਗ ਹੈ ਨਾ ਫਿਰ।
ਸ਼ੈਂਪੂ ਸ਼ੈਂਪੂ ਇਕੱਠੇ ਲਿਆ ਕੇ ਰੱਖਿਆ ਕਰੋ ਨਾ। ਅਲੱਗ ਨੀ ਨਾ, ਅਲੱਗ ਵੀ ਇਕੱਠਾ ਆ ਜਾਂਦਾ ਏ ਤਾਂ।
ਨਹੀਂ ਨਾ, ਉਹ ਮਿਲਦਾ ਹੀ ਉੱਥੋਂ ਬਟਾਲਿਓ ਮਿਲਦਾ ਸੀ ਤੇ ਫਿਰ ਇਸ ਕਰਕੇ ਮੈਂ ਲਿਆਂਦਾ ਨਹੀਂ।
ਅੱਛਾ, ਆਇਆ ਨੀ।
ਤੇ ਹੁਣ ਮੈਂ ਵੈਸੇ ਵੀ ਸੋਚਿਆ ਕਿ ਚਲੋ ਕਰਾਉਣਾ ਹੀ ਆ ਕੁਛ ਨਾ ਕੁਛ ਵਾਲਾਂ ਦਾ, ਤੇ ਹੁਣ ਦੂਜਾ ਚੇਂਜ ਵਰਤ ਲੈਨੇ ਆ।
ਠੀਕ।
ਫਿਰ ਮੈਂ ਭਾਜੀ ਨੂੰ ਪੁੱਛ ਕੇ ਤੇ ਦੂਜਾ ਲੈ ਆਂਦਾ ਤੇ ਹੁਣ ਉਹਦੇ ਨਾਲ ਸਿਰ ਧੋਤਾ ਵਾ।
ਠੀਕ ਠੀਕ ਠੀਕ।
ਤੇ ਮੱਲੀ ਸਾਹਿਬ ਨੇ ਵੀ ਕੰਮ ਖਤਮ ਕਰ ਲਿਆ, ਆਪਾਂ ਵੀ ਨਾਲ ਖਤਮ ਕਰਾ ਦਿੱਤੇ। ਹੁਣ ਰੋਟੀ ਪਕਾਵਾਂਗੇ, ਖਾਵਾਂਗੇ, ਪੀਵਾਂਗੇ, ਹਨਾ ਮੱਲੀ ਸਾਹਿਬ?
ਠੀਕ। ਹਮ, ਠੀਕ ਠੀਕ। ਫਿਰ ਬਾਹਰ ਨਹੀਂ।
ਬਾਕੀ ਇਹ ਆ ਵੀ ਉਹ ਚਮੂਣੇ ਨਹੀਂ ਬਹਿੰਦੇ ਜਿੰਨੀ ਮਰਜ਼ੀ ਹੋਵੇ ਠੰਡ।
ਪ੍ਰਭ ਪ੍ਰਭ ਫਿਰ ਰਾਤ ਨੂੰ ਸੈਰ ਕਰਨ ਜਾਵਾਂਗੇ।
ਆ ਰਾਤ ਤੂੰ ਗਾੜੀ ਤੂੰ ਗਾੜੀ ਗਾੜੀ ਸੈਰ ਤੂੰ ਗਾੜੀ ਗਾੜੀ ਸੈਰ ਕਰੀਏ, ਅਸੀਂ ਮਗਰ ਮਗਰ ਤੇਰੇ ਸੈਰ ਕਰਾਂਗੇ।
ਰਾਤ ਦੀ ਸੈਰ ਪੂਰੀ ਰਾਤ ਦੀ ਚੱਲ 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 ਚੱਲ
ਰੋਜ਼ ਰੋਜ਼ ਨਹੀਂ ਪਖੰਡ ਤੇਰੇ ਚੱਲਣੇ।
ਚੱਲ ਚੱਲ।
ਤੈਨੂੰ ਮੈਂ ਇੱਕ ਗੱਲ ਦੱਸਦਾ, ਰੋਜ਼ ਰੋਜ਼ ਤੇਰੇ ਪਖੰਡ ਨਹੀਂ ਚੱਲਣੇ। ਵੱਡੀ ਨੂੰ ਬਣੀ ਫਿਰਦੀ, ਤੇਰੇ
ਚੱਲ
ਆਏ ਵਾਹ।
ਮਗਰ ਤੇਰੇ ਆਈਏ। ਆਹ ਕੁੜੀ ਮਗਰ
ਚੱਲੇ ਹਨਾ ਆਪਾਂ ਦੋਵੇਂ ਹੀ।
ਚੱਲੇ ਕਿੱਥੇ? ਇੱਥੇ ਡਿੱਗਣਾ ਸੀ।
ਇਹਦਾ ਮਤਲਬ ਇਹਦਾ ਮਤਲਬ ਕਿ ਤੁਹਾਡੀ ਗੱਲ ਦਾ ਕੀ ਮਤਲਬ ਹੈ?
ਇੱਕ ਵਾਰੀ ਡਿੱਗ ਪਈ, ਸਾਰਾ ਸਾਲ ਡਿੱਗੇ।
ਤੁਹਾਡੇ ਕਰਨ ਦਾ ਕੀ ਮਤਲਬ ਹੈ?
ਓਏ ਓਏ, ਡੰਡਾ ਲੈ ਕੇ ਆਈ।
ਪਿੱਛੇ ਬਾਬਾ ਲੱਗਾ ਕੋਈ ਲਿਆ ਯਾਰ।
ਓਏ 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 ਓਏ।
ਓਏ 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 ਓਏ, ਬਸ ਬਸ ਬਸ।
ਕੀ ਮਤਲਬ ਹੈ? ਗੱਲ ਤੁਸੀਂ ਕਰਨੀ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਆ ਵੇਖੋ ਬਾਬੂ, ਚੱਲ ਸ਼ਾਬਾਸ਼ ਸ਼ਾਬਾਸ਼
ਉੱਪੇ ਬਾਬਾ ਹੀ ਲਿਆ ਕੇ ਦਿੰਦਾ ਵਾ। ਜਾ ਉਹ ਛੱਡ ਕੇ
ਇੱਧਰ, ਬੱਲੇ ਬੱਲੇ, ਇੱਧਰ ਬੱਲੇ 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 ਬੱਲੇ। ਚਲੋ ਠੀਕ ਹੈ ਗਾਇਸ, ਮਿਲਦੇ ਇੱਥੇ ਦੇ ਚੱਲਦੇ। ਚਾਹ ਪੀਣੀ ਜੇ?
ਵਾਹ, ਮੈਨੂੰ ਤੇਤਰੀ ਮੇਤਰੀ ਗੋਲੀ ਵੀ ਦੇ ਯਾਰ, ਸਿਰ ਪੀੜ ਹੁੰਦੀ।
ਲੈ ਮੱਲੀ ਸਾਹਿਬ ਨੂੰ ਚਾਹ ਲਿਆ ਤੇਤਰੀ ਮਿੱਤਰੀ ਗੋਲੀ। ਮੱਲੀ ਸਾਹਿਬ ਪੀ ਰਹੇ ਨੇ ਚਾਹ। ਚਾਹ ਹੀ ਪੀਣੀ, ਚਾਹ ਮੰਗੀ ਤੇ ਮੈਂ ਵੀ ਥੋੜੀ ਜਿਹੀ ਲੱਲੀ ਇਹਨਾਂ ਕੋ। ਤੇ ਚਾਹ ਪੀਣ ਦਾ ਨਿਊ ਤਰੀਕਾ ਵੇਖ ਲਓ, ਇਹ ਦੇਸੀ ਜੁਗਾੜ ਆਪਣੇ।
ਏਦਾਂ ਪੀਂਦੇ ਹੁੰਦੇ ਸੀ ਪਹਿਲਾਂ। ਚਾਹ ਹੈ ਕਿੱਦਾਂ ਦੀ ਆ?
ਕੀ ਗੱਲ, ਇਨਸਲਟ ਕਰ ਰਹੇ ਹੋ? ਸਵਾਦ ਹੈ ਚਾਹ।
ਜਦ ਮੈਂ ਪਹਿਲਾਂ ਕਿਹਾ, ਜੋ ਮੈਂ ਕਹਿ ਤਾ ਉਹ ਤੂੰ ਮੰਨ ਲਿਆ ਕਰ। ਫਿਰ ਮਹੀਨੇ ਦਾ ਸੂਟ ਇੱਕ, ਅੱਜ ਤੇਰਾ ਸੂਟ ਕਟਿਆ ਗਿਆ ਇੱਕ ਸੂਟ ਇਹ ਤੇਰਾ ਕਟਿਆ ਗਿਆ, ਇਹ ਤੇਰਾ ਖਤਮ।
ਐਵੇਂ ਕੱਟਿਆ ਗਿਆ? ਇਹ ਨੀ ਗੱਲ ਹੋਣੀ, ਇਹ ਨੀ ਗੱਲ ਹੋਣੀ ਬਹੂ। ਨਹੀਂ, ਐਵੇਂ ਐਵੇਂ ਐਵੇਂ।
ਇਹ ਜਿਹੜੀ ਗੱਲ ਹੋਈ ਹੋਈ। ਮੈਂ ਤੇਰੇ ਨਾਲ ਹੀ ਕੱਟਣੇ ਨੇ, ਦੁਨੀਆ ਚਾਹੇ ਮੈਨੂੰ ਕੁਝ ਵੀ ਪਾਸੇ।
ਕਿੱਧਰ ਚਲੇ ਹੋ? ਲੱਕ ਨੰਗਾ ਮੁੰਡਿਆ ਦਾ।
ਲੈ ਫੜ ਯਾਰ, ਮੈਂ ਦੁੱਧ ਖੜਾ ਵੇਲਾ ਹੀ ਬੜਾ ਹੋ ਗਿਆ। ਉਹ ਹਾਈ ਸਪੀਡ ਗੇਅਰ। ਹੈਲੋ, ਉਹ ਹੈਲੋ, ਟੋਪੀ ਕਿਹਦੀ ਪਾਈ ਮੇਰੀ? ਬਾਕੀ ਇਧਰ ਮਹਿਕਮਾ ਸਾਰਾ ਹੀ ਲੱਗਾ ਵਾ ਆਪੋ ਆਪਣੀ ਡਿਊਟੀ ਤੇ। ਤੇ ਆਹ ਥੋੜਾ ਜਿਹਾ ਜਿਹੜਾ ਕਰ ਕਰਮਚਾਰੀ ਜਿਹੜਾ ਥੋੜਾ ਜਿਹਾ ਇਹ ਜੇ ਢਿੱਲਾ ਮਾੜਾ ਵਾ, ਇਹਦੀ ਤਨਖਾਹ ਵੀ ਅਸੀਂ ਘੱਟ ਹੀ ਰੱਖੀ ਆ ਦੂਜਿਆਂ ਨਾਲੋਂ।
ਕੀ ਮਤਲਬ?
ਪਤਾ ਕਿਉਂ?
ਨਹੀਂ, ਅੱਜ ਪੂਰੀ ਪੂਰੀ ਚਾਹੀਦੀ ਮੈਂ।
ਨਹੀਂ ਨਹੀਂ, ਇਹ ਥੋੜਾ ਜਿਹਾ ਕੰਮ ਵਿੱਚ ਕਰ ਜਾਂਦੀ ਆ ਕੰਮ ਚੋਰ, ਤੇ ਇਹਦੀ ਤਨਖਾਹ ਜਿਹੜੀ ਆ ਨਾ, ਉਹ ਇਹ- ਇਹਦੀ ਜਿਹੜੀ ਤਨਖਾਹ ਵਾ ਨਾ, ਥੋੜੀ ਜਿਹੀ ਅਸੀਂ ਰੋਕ ਕੇ ਵੀ ਰੱਖਦੇ ਆ ਕੰਮ ਨੂੰ, ਥੋੜੀ ਜਿਹੀ ਨਹੀਂ ਸਹੀ ਹੈਗੀ ਐਵੇਂ ਕਹੀਏ।
ਅੱਛਾ, ਤੁਹਾਡੇ ਨਾਲ ਵੀ ਕੰਮ ਕਰਾਵਾਂ ਤੇ ਘਰ ਦੇ ਵੀ ਕਰਾਂ, ਸਿਆਣੇ ਨਹੀਂ ਬਣੀਦਾ।
ਤੇ ਬਾਕੀ ਗਾਇਸ,
ਅੱਛਾ,
ਇਹ ਤਾਂ ਨਹੀਂ ਗੱਲ ਕਰਦੇ ਤੇ ਕਰਦੇ ਨਹੀਂ।
ਨਵਾਂ ਸਾਲ ਚੜ੍ਹ ਕੇ ਤੇ ਲੰਘ ਚੁੱਕਾ ਵਾ, ਤੇ ਹੁਣ ਹੁਣ ਅਸੀਂ ਉਡੀਕ ਕਰਾਂਗੇ ਦੋ ਹਜ਼ਾਰ ਪੱਚੀ ਦੀ।
ਮੈਂ ਵੀ ਕਿੱਥੇ ਚੁੱਕਾ ਲੈ।
ਹਾਂ, ਅੱਜ ਦੋ ਹਜ਼ਾਰ ਚੌਵੀ ਚੜਿਆ ਨਾ, ਅੱਖਾਂ ਮੀਟਦੇ ਮੀਟਦੇ ਦੋ ਹਜ਼ਾਰ ਪੱਚੀ ਆ ਜਾਣਾ। ਤੇਈ ਦਾ ਪਤਾ ਲੱਗਾ ਵਾ ਹੈ
ਹਾਂਜੀ। ਹਾਂ,
ਕਿੱਦਾਂ ਸਾਲ ਦੇ ਸਾਲ ਲੰਘਦੇ ਜਾਂਦੇ ਆ, ਸਮਾਂ ਘਟਦਾ ਜਾਂਦਾ ਵਾ।
ਕੀ ਲੈਣਾ ਹੈ?
ਗਾਇਸ, ਮੇਰੀ ਇੱਕੋ ਹੀ ਖੁਆਇਸ਼ ਆ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੇ ਦੋ ਹਜ਼ਾਰ ਚੌਵੀ ਚ ਨਹੀਂ ਆ, ਇੱਕ ਮਹੀਨੇ ਦੇ ਵਿੱਚ ਸਾਡੇ ਦਸ ਕੇ ਕਰ ਦੋ
ਦਸ ਕੇ,
ਸਬਸਕ੍ਰਾਈਬਰ।
ਓਹ ਹੋ ਹੋ, ਨਹੀਂ ਚਲੋ ਦਸ ਨਹੀਂ, ਅੱਠ ਕੁ ਕਰ ਦਿਓ।
ਨਹੀਂ ਨਹੀਂ, ਮੈਂ ਵੀ
ਨਹੀਂ ਨਹੀਂ, ਜ਼ਿਆਦੇ ਆ, ਜ਼ਿਆਦੇ ਆ, ਐਵੇਂ ਨਹੀਂ ਬੋਝ ਇੰਨਾ ਨਹੀਂ ਪਾਈਦਾ, ਅੱਠ ਕੁ ਹਜ਼ਾਰ ਕਰ ਦਿਓ। ਮੇਰਾ ਪੱਚੀ ਸੌ ਹੋ ਗਿਆ ਵਾ।
ਆਪੇ ਹੋ ਜਾਣਾ।
ਵਲੌਗ ਵੇਖਦੇ ਆ ਪਰ ਕਰਦੇ ਨਹੀਂ ਨਾ।
ਕੋਈ ਨਹੀਂ, ਕਰਨਗੇ ਕਰਨ ਕਰਨਗੇ ਕਰਨਗੇ।
ਬਲੌਗ ਵੀ ਨਾ ਵੇਖਿਆ ਕਰ, ਵੇਖ ਲੈ। ਆਹੋ।
ਸਾਡੀ ਮੰਮੀ ਦੀ ਵਲੌਗ ਨਾ ਵੇਖਿਆ ਕਰੋ ਜੇ ਨਹੀਂ ਕਰਨਾ ਤਾਂ ਸਬਸਕ੍ਰਾਈਬ।
ਚਲੋ,
ਹਾਂ ਲੱਡੋ।
ਇਹ YouTube family ਨੂੰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਰੱਖਣਾ ਪੈਂਦਾ ਵਾ। ਜਿਹੜੇ ਜਿਹੜੇ ਹਿਸਾਬ ਨਾਲ ਤੁਸੀਂ ਕਿਹਾ ਨਾ ਸਾਡੀ ਵੀਡੀਓ ਨਾ ਵੇਖੋ, ਇਹ ਇੱਥੇ ਇਦਾਂ ਵਾ, ਸਾਨੂੰ ਕੋਈ ਮੰਨ ਲਓ ਅਸੀਂ ਕਿਸੇ ਦੀ ਵੀਡੀਓ ਵੇਖਦੇ, ਸਾਨੂੰ ਕਹਦੇ ਭਾ ਤੂੰ ਵੀਡੀਓ ਵੇਖ ਲੈਣਾ ਵਾ ਤੇ ਇਹਨੂੰ ਤੂੰ ਲਾਈਕ ਨਹੀਂ ਕਰਨਾ, ਅਸੀਂ ਕਹਿਣਾ ਗਾਂਹ ਜਾਈਂ, ਤੇਰੀ ਵੇਂਦੇ ਹੀ ਨਹੀਂ।
ਇਹ ਏਦਾਂ ਏਦਾਂ। ਆਹੋ, ਇਹ ਨਹੀਂ ਗੱਲ।
ਪਰ ਏਦਾਂ ਨਹੀਂ ਹੁੰਦਾ ਜੀ ਜਿਹੜੇ
ਇੱਟ ਪੁੱਟਿਆ, ਪਹਿਲਾਂ ਇੱਟ ਪੁੱਟਿਆ ਗਾਇਕ ਨਿਕਲਦੇ ਹੁੰਦੇ ਸੀ, ਹੁਣ ਇੱਟ ਪੁੱਟਿਆ ਸਾਡੇ ਵਰਗੇ ਵਲੌਗਰ ਨਿਕਲਣ ਡੇ ਆ।
ਨਹੀਂ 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 ਨਹੀਂ, ਏਦਾਂ ਨਹੀਂ ਹੁੰਦਾ। ਜਿਹੜਾ ਕੋਈ ਜ਼ਿਆਦਾ ਕਿਸੇ ਨੂੰ ਪਿਆਰ ਕਰਦਾ ਵਾ ਜਾਂ ਕਿਸੇ ਨੂੰ ਕਿਸੇ ਦੇ ਵਲੌਗ ਵਧੀਆ ਲੱਗਦੇ ਆ ਤੇ ਉਹਨੂੰ ਜ਼ਰੂਰ ਕਰਦਾ।
ਹਾਂ
ਹੂੰ ਅੱਜ ਕੱਲ ਅੱਜ ਕੱਲ ਇਹ ਆ ਵੀ ਗਵਈਏ ਜਿਹੜੇ ਆ ਹੁਣ ਇੱਟ ਪੁੱਟਿਆਂ ਕੋਲ ਲੱਭਦਾ ਹੀ ਨਹੀਂ ਆ।
ਹੁਣ ਮੈਂ ਵੀ
ਤੇ ਅੱਗੇ ਆਂਦੇ ਹੁੰਦੇ ਨਾ ਇੱਟ ਪੁੱਟਿਆਂ ਗ- ਗਵਈਆ ਲੱਭ ਜਾਂਦਾ ਵਾ, ਤੇ ਹੁਣ ਇੱਟ ਪੁੱਟਿਆਂ ਵਲੌਗਰ ਲੱਭ ਜਾਂਦੇ ਆ।
ਹਾਂ,
ਵਲੌਗਰ ਇੱਕ ਦੂਜੇ ਚ ਵੱਜਦੇ ਫਿਰਦੇ ਆ। ਮੈਨੂੰ ਜਾਪਦੇ ਓਨੀ ਦੁਨੀਆ ਨਹੀਂ ਵੇਖਣ ਵਾਲੀ ਜਿੰਨੇ ਵਲੌਗਰ ਆ।
ਐਵੇਂ ਹੀ ਕਿੰਨੀ ਦੁਨੀਆ ਵੇਖਣ ਵਾਲੀ ਆ, ਜਹਾਨ ਪੂਰਾ, ਆਲ ਇੰਡੀਆ, ਆਲ ਵਰਲਡ, ਹਰ ਇੱਕ ਇਨਸਾਨ ਜਿਹੜਾ ਵੇਖਦਾ ਵਾ, ਸਾਰੇ ਵੇਂਦੇ।
ਬੜੀ ਸਾਰੇ ਕੁ ਵੇਂਦੇ।
ਜੇ ਬਾਹਰ ਕੋਈ ਬੈਠਾ ਵਾ ਉਹ ਵੀ ਵੇਂਦਾ ਵਾ, ਜੇ ਕੋਈ
ਅਜੇ ਘਰ ਦੇ ਹੁਣ ਘੱਟ ਵਹਿੰਦੇ ਵੀ ਇੱਥੇ ਰਹਿਣਗੇ, ਅਸੀਂ ਵਹਿੰਦੇ ਨੀ।
ਇਹ ਸੱਜਣੋ ਭੇਡ ਚਾਲ ਆ, ਜਿੱਧਰ ਨੂੰ ਜ਼ਮਾਨਾ ਹੋ ਗਿਆ ਉਧਰ ਨੂੰ ਹੀ ਹੋ ਜਾਂਦੇ ਆ। ਪਹਿਲਾਂ ਫੇਸਬੁੱਕ ਆਈ ਸੀ, ਸਾਰੀ ਦੁਨੀਆ ਫੇਸਬੁੱਕ ਤੇ ਭੱਜ ਗਈ, ਅਸੀਂ ਵੀ ਚਲ ਗਏ ਹੈਂ।
ਹਾਂ,
ਤੇ ਉਸ ਤੋਂ ਬਾਅਦ ਆ ਗਈ ਮੁੜ ਕੇ ਇੰਸਟਾਗ੍ਰਾਮ ਆ ਗਿਆ, ਦੂਜਾ ਤੀਜਾ ਆ ਗਿਆ, ਹੁਣ ਆ ਗਈ ਹੈ YouTube।
ਹੁਣ ਬਲੌਗ ਆ ਗਏ।
YouTube ਦੇ ਮਗਰ ਪੈ ਗਏ ਅਸੀਂ, ਟੁੱਟ ਗਏ।
ਟੁੱਟ ਗਏ।
ਬਾਕੀ ਚਲੋ ਇੱਕ ਗੱਲ ਹੈਗੀ ਆ
ਨਹੀਂ ਯਾਰ, ਪਰ ਮੇਰੀ ਗੱਲ ਸੁਣੋ,
ਨੀਚੇ, ਇੱਕ ਗੱਲ ਹੈਗੀ ਆ ਵੀ ਜਿੱਦਾਂ ਮਰਜ਼ੀ ਆ, ਹਰ ਇੱਕ ਦੇ ਮਨ ਦੇ ਵਿੱਚ ਇਹ ਹੁੰਦਾ ਵਾ ਵੀ ਅਸੀਂ YouTube ਤੇ ਆਏ ਹਾਂ।
ਕੀ ਹੁੰਦਾ?
ਪਹਿਲਾਂ ਉਹਨਾਂ ਦੇ ਮਨ ਦੇ ਵਿੱਚ ਇਹੀ ਹੁੰਦਾ ਵੀ ਅਸੀਂ ਆਏ ਇੱਥੋਂ ਪੈਸਾ ਇਕੱਠਾ ਕਰਨਾ, ਸਿੱਧੀ ਜਿਹੜੀ ਹਿਸਾਬ ਗੱਲ ਆ ਵੀ ਇੱਥੇ ਪੈਸਾ ਬਣਦਾ, ਠੀਕ ਆ, ਬਣਦਾ ਵਾ। ਪਰ ਚੱਕਰ ਇਹ ਆ ਵੀ ਜੇ ਅਸੀਂ ਵਲੋਗਿੰਗ ਕਰਦੇ ਆ ਨਾ, ਮਤਲਬ ਵੀ ਇੱਕ ਹੁੰਦਾ ਵਾ ਵੀ ਪੈਸੇ ਲਈ ਜੋ ਮਰਜ਼ੀ ਵਿੱਚ ਕਰੀ ਜਾਣਾ, ਜੋ ਮਰਜ਼ੀ ਬੋਲੀ ਜਾਣਾ, ਜੋ ਮਰਜ਼ੀ ਵਿਖਾਈ ਜਾਣਾ। ਬ- ਇਹ ਆ ਵੀ ਆਪਣੀ ਚਲੋ ਆਂਦੇ ਹੁੰਦੇ ਨਾ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਤੇ ਆਪਣੀ ਮਤਲਬ ਇੱਜ਼ਤ ਦਾ ਵੀ ਖਿਆਲ ਰੱਖੋ ਤੇ ਚੰਗਾ ਚੰਗਾ ਵਿਖਾਓ ਆਪਣਾ। ਹੁਣ ਮੈਂ ਇੰਸਟਾਗ੍ਰਾਮ ਅਸੀਂ ਖੋਲਦੇ ਆ ਨਾ, ਪਰਿਵਾਰ ਦੇ ਵਿੱਚ ਬਹਿ ਕੇ ਇੰਸਟਾਗ੍ਰਾਮ ਖੋਲਣ ਵਾਲਾ ਨਹੀਂ ਰਿਹਾ ਹੈਗਾ, ਉਹ ਪਤਾ ਨਹੀਂ ਉਹਦੇ ਗਾੜੀ ਕੀ ਆ ਜਾਣਾ ਵਾ, ਕੀ ਨਹੀਂ ਆ ਜਾਣਾ। ਇਸ ਕਰਕੇ ਇਹ ਆ ਵੀ ਥੋੜਾ ਜਿਹਾ ਨਾ ਬੇਨਤੀ ਆ ਵੀ ਆਪਣੇ ਆਪ ਨੂੰ ਥੋੜਾ ਜਿਹਾ ਸਰੀਰ ਜਿਹੜਾ ਵਾ ਨਾ ਆਪਣਾ ਤੁਸੀਂ ਢੱਕੋ, ਮਤਲਬ ਵੀ ਆਪਣਾ ਜਿਹੜਾ ਇਹ ਕਹਿਣ ਦਾ ਭਾਵ ਇਹ ਆ ਵੀ ਪਹਿਰਾਵਾ ਜਿਹੜਾ ਥੋੜ੍ਹਾ ਜਿਹਾ ਸਹੀ ਕਰੋ ਤੇ ਸਹੀ ਢੰਗ ਦੇ ਨਾਲ। ਇੱਕ ਵੀਡੀਓ ਹੁੰਦੀ ਆ ਉਸ ਗਾਣੇ ਤੇ ਵਧੀਆ ਨੱਚ ਕੇ ਬਣਾਉਣ ਵਾਲੀ, ਇੱਕ ਹੁੰਦੀ ਆ ਆਪਣਾ ਤੁਸੀਂ ਐਵੇਂ ਮਤਲਬ ਤੁਸੀਂ ਚਲੋ ਸਮਝਦਾਰ ਨੇ ਸਾਰੇ ਹੀ, ਤੇ ਮਤਲਬ ਚੰਗਾ ਕਰੋ, ਥੋੜ੍ਹਾ ਜਿਹਾ ਚੰਗਾ ਕਰੋ, ਵਿਊਆਂ ਦੇ ਮਗਰ ਨਾ ਪਾਓ।
ਵਿਊਜ਼ ਦੇ ਮਗਰ ਨਾ
ਵਿਊ ਤੇ ਆ ਹੀ ਜਾਣੇ ਆ, ਵਿਊ ਤੇ ਜੇ ਆਪਾਂ ਉਹੋ ਜਿਹੀ ਚੀਜ਼ ਪਾਵਾਂਗੇ ਵਿਊ ਤੇ ਆਉਣੇ ਹੀ ਆਉਣੇ ਆ।
ਯਾਰ, ਇੱਕ ਚ- ਇੱਕ ਚੰਗਾ ਬੰਦਾ ਵੀ ਇੱਕ ਚੰਗਾ ਬੰਦਾ ਵੀ ਫੇਮਸ ਹੋ ਸਕਦਾ ਵਾ, ਐਡੀ ਗੱਲ ਨਹੀਂ ਹੈ ਕਿ ਚੰਗੇ ਕੰਮ ਕਰਕੇ ਵੀ ਅਸੀਂ ਫੇਮਸ ਹੋ ਸਕਦੇ ਆ। ਜ਼ਰੂਰੀ ਨਹੀਂ ਹੈ ਕਿ ਮਾੜੇ ਕੰਮਾਂ ਨਾਲ ਹੀ ਬੰਦਾ ਫੇਮਸ ਹੁੰਦਾ ਵਾ।
ਹੂੰ
ਤੇ ਬਾਕੀ ਇਹ ਆ ਕਿ ਚਲੋ ਹਰ ਇੱਕ ਦੀ ਯਾਰ ਆਪਣੀ ਆਪਣੀ ਸੋਚ, ਆਪਣਾ ਆਪਣਾ ਨੇਚਰ, ਜਿਹੜਾ ਜਿੱਦਾਂ ਜਿਹਨੂੰ ਚੱਲਦਾ ਚਲਾਓ।
ਸਹੀ ਗੱਲ ਆ।
ਅਸੀਂ ਅਸੀਂ ਕਿਸੇ ਦੀ ਲਾਈਫ ਤੇ ਕੰਟਰੋਲ ਨਹੀਂ ਕਰ ਸਕਦੇ, ਠੀਕ ਆ ਨਾ?
ਹੂੰ
ਹਰ ਇੱਕ ਦਾ ਮਾਈਂਡ ਆ, ਹਰ ਇੱਕ ਨੇ ਜਿੱਦਾਂ ਚਾਹਿਆ ਉਦਾਂ ਹੀ ਕਰਨਾ ਵਾ।
ਉਹ ਨਹੀਂ, ਹਰ ਇੱਕ ਦਾ ਮਾਈਂਡ ਤੇ ਹੈਗਾ ਵਾ, ਪਰ ਚੱਕਰ ਇਹ ਆ ਨਾ ਵੀ ਗਾਂਹ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਕੋਈ ਸਿੱਖਣ ਥੋੜ੍ਹੀ ਡਏ ਲੋਕਾਂ ਕੋਲੋਂ। ਉਹ ਜਨਰੇਸ਼ਨ ਜਿਹੜੀ ਆ ਉਹ ਗਲਤ ਹੁੰਦੀ ਜਾਂਦੀ ਆ।
ਨਾ, ਉਹ ਇਸੇ ਕੰਮ ਜ਼ਿਆਦਾ ਤਰੱਕੀ ਨਹੀਂ।
ਜੇ ਆਪਾਂ ਅੱਜ ਗਲਤ ਕਰਾਂਗੇ ਨਾ ਤੇ ਗਾਂਹ ਜਿਹੜੀ ਇਹ ਆ ਵੀ ਜਿਹੜਾ ਅਗਲੀ ਅਗਲੀ ਜਿਹੜੀ ਆਪਣੀ ਪੀੜ੍ਹੀ ਦਰ ਪੀੜ੍ਹੀ ਚੱਲਣੀ ਉਹ ਗਲਤ ਹੁੰਦੀ ਜਾਂਦੀ ਆ।
ਹਾਂ, ਪੀੜ੍ਹੀ ਤਾਂ ਅੱਗੇ ਬਦਲ,
ਐਡਵਾਂਸ ਬਹੁਤਾ ਹੋ ਗਿਆ ਕੰਮ, ਕਹਿਣ ਦਾ ਭਾਵ ਇਹ ਆ ਵੀ ਹੁਣ ਅੱਜ ਕੱਲ੍ਹ ਨਹੀਂ ਜੇ ਕੱਖ ਵੀ ਰਿਹਾ,
ਮੇਰੀ ਗੱਲ
ਉਹ ਤਾਂ ਅੱਗੇ ਬਦਲ
ਕੋਈ ਕਿਸੇ ਕੋਈ ਸ਼ਰਮ ਨਹੀਂ,
ਸੁਣੋ, ਮੇਰੀ
ਗਈ ਆ।
ਕੋਈ ਲਾਜ ਨਹੀਂ ਆ।
ਗੱਲ ਨਹੀਂ,
ਅੱਜ ਕੱਲ੍ਹ ਦੇ ਜਿਹੜੇ ਨਿਆਣੇ ਆ ਉਹ ਕੰਪਿਊਟਰ ਕਰਾਏ ਹੀ ਆ, ਗਾਂਹ ਦੀ ਗਾਂਹ ਹੀ ਆ।
ਮੇਰੀ ਗੱਲ ਸੁਣੋ, ਮੇਰੀ ਗੱਲ
ਉਹ ਤਾਂ ਅੱਗੇ ਵੱਧ ਗਈ ਆ।
ਉਹੀ ਗੱਲ ਨਾ।
ਸੁਣੋ, ਹਰ ਚੀਜ਼ ਐਡਵਾਂਸ ਤੇ ਹੈ ਹੀ ਹੈ ਵਾ। ਸਹੀ ਗੱਲ ਦੱਸਾਂ ਨਾ, ਅੱਜ ਕੱਲ੍ਹ ਨਾ ਇਦਾਂ ਦਾ ਸਿਸਟਮ, ਟਾਈਮ ਤੇ ਬਦਲ ਗਿਆ ਵਾ, ਸਿਸਟਮ ਇਦਾਂ ਦਾ ਹੋ ਗਿਆ ਵੀ ਕਿਸੇ ਨੂੰ ਕਿਸੇ ਦੇ ਵਿੱਚ ਕੋਈ ਇੰਟਰਸਟ ਨਹੀਂ ਰਿਹਾ, ਹਨਾ?
ਬਹੁਤ ਟਾਈਮ ਬਦਲ ਗਿਆ ਵਾ। ਨਾ।
ਤੇ ਜੇ ਮੰਨ ਲਓ ਮੈਂ ਤੁਹਾਨੂੰ ਕੁਝ ਕਹਿ ਦਿੰਦੀ ਹਾਂ, ਤੁਸੀਂ ਨਹੀਂ ਜਾਣਨਾ ਜੇ ਮੈਨੂੰ, ਹਨਾ?
ਹੂੰ
ਮਤਲਬ ਅੱਜ ਕੱਲ੍ਹ ਇਦਾਂ ਦਾ ਸਮਾਂ ਆ ਗਿਆ ਵਾ ਵੀ ਕੋਈ ਕਿਸੇ ਦੀ ਗੱਲ ਜਰਦਾ ਨਹੀਂ ਹੈ, ਭਾਵੇਂ ਅਸੀਂ ਹਾਸੇ
ਹਾਂ,
ਹੂੰ ਸਮਾਂ ਜਿੱਦਾਂ ਮਰਜ਼ੀ ਕਹੀਏ ਮਾੜਾ ਚੱਲਣ ਡਿਆ,
ਭਾਵੇਂ
ਫੋਨਾਂ ਨੇ ਮਾੜਾ ਕਰਤਾ ਸਮਾਂ।
ਸਮਾਂ ਸਮਾਂ ਗਲਤ ਚੱਲਣ ਡਿਆ।
ਅਸੀਂ ਹਾਸੇ ਕਰ ਭਾਵੇਂ ਅਸੀਂ ਹਾਸੇ 'ਚ ਗੱਲ ਲੈਂਦੇ ਹਾਂ, ਭਾਵੇਂ ਮਜ਼ਾਕ 'ਚ। ਨਹੀਂ ਤੇ ਪਹਿਲੇ ਜ਼ਮਾਨੇ ਦੇ ਵਿੱਚ ਕਿੱਦਾਂ ਮਤਲਬ ਇੱਕ ਦੂਜੇ ਸਾਰੇ ਇਕੱਠੇ ਖੇਡਦੇ ਸੀ, ਲੁਕਣ ਮੀਚੀਆਂ, ਹਰ ਚੀਜ਼ ਮਤਲਬ ਵਧੀਆ ਸੀ, ਸਾਰਾ ਸਿਸਟਮ
ਹੂੰ
ਫੋਨਾਂ ਨੇ ਸਭ ਕੁਝ ਬਰਬਾਦ ਕਰਤਾ।
ਵਧੀਆ ਸੀ, ਹਾਸਾ ਮਜ਼ਾਕ ਚੱਲਦਾ ਸੀ, ਹਨਾ?
ਨਹੀਂ, ਹੁਣ ਉਹ ਗੱਲਾਂ ਨਹੀਂ ਰਹੀਆਂ।
ਪਰ ਉਹ ਚੀਜ਼ਾਂ ਹੁਣ ਨਹੀਂ ਰਹੀਆਂ ਨਾ।
ਸਾਂਝੇ ਵਿਹੜੇ ਹੈ ਹੀ ਨਹੀਂ ਆ, ਸਾਂਝੇ ਵਿਹੜੇ ਮੁੱਕ ਗਏ ਆ, ਸਾਂਝ ਤਾਂ ਮੁੱਕ ਗਈ ਆ, ਕਹਾਣੀਆਂ ਮਤਲਬ
ਕਿਸੇ ਨੂੰ ਕਿਸੇ ਨੂੰ ਕਹਿਣ ਦਾ
ਮੋਹ
ਵੀ ਖਤਮ ਹੋ
ਮਤਲਬ
ਪਿਆਰ ਨਹੀਂ ਆ।
ਗਿਆ ਵਾ। ਇੱਕ ਦੂਜੇ ਨੂੰ ਅਸੀਂ ਚਲੋ ਅਸੀਂ ਸੱਚਾਈ ਆ, ਜਿਹੜਾ ਮਰਜ਼ੀ ਵੇਖੇ ਉਹ ਮਤਲਬ ਇੱਕ ਦੂਜੇ ਨੂੰ ਅੱਜ ਕੱਲ੍ਹ ਅਸੀਂ ਆਪਣਾ ਕੋਈ ਭੇਦ ਦੇਣ ਵਾਲੇ ਨਹੀਂ ਰਹੇ ਹੈਗੇ, ਨਾ ਕੋਈ ਸਾਨੂੰ ਦਿੰਦਾ ਵਾ ਭੇਦ ਆਪਣਾ, ਨਾ ਅਸੀਂ ਕਿਸੇ ਨੂੰ ਦਿੰਦੇ ਆ।
ਹਾਂ ਹਾਂ
ਤੇ ਐਦਾਂ ਦੀ ਮਤਲਬ ਵੀ ਅਗਲੇ ਦੇ ਮਨ 'ਚ ਪਾ ਲਈ ਸਾਡੇ ਪ੍ਰਤੀ ਕੀ।
ਕੋਈ ਆਪਣੇ ਭੈਣ ਭਰਾ ਨਹੀਂ ਦਿੰਦਾ, ਦੂਜਾ ਬੰਦਾ ਕੌਣ ਦਊ?
ਹਾਂ, ਮਤਲਬ ਇਹ ਆ ਵੀ ਨਹੀਂ ਕੋਈ ਦਿੰਦਾ, ਅਸੀਂ ਨਹੀਂ ਦਿੰਦੇ, ਐਵੇਂ ਕਹੀਏ ਅਸੀਂ ਨਹੀਂ ਦੇਣਾ ਚਾਹੁੰਦੇ।
ਅਸੀਂ ਤੇ ਦਿੰਦੇ ਅਸੀਂ ਤੇ ਦਿੰਦੇ ਆ।
ਉਹ ਯਾਰ ਇੱਕ ਗੱਲ ਹੁੰਦੀ ਆ,
ਮੇਰੀ ਗੱਲ ਸੁਣੋ, ਜੋ ਮਰਜ਼ੀ ਤੁਸੀਂ ਕਹੋ, ਜਿੱਦਾਂ ਮਰਜ਼ੀ ਆ, ਅਸੀਂ ਆਪਣੀ ਗੱਲ ਸਾਡੇ ਢਿੱਡ 'ਚ ਨਹੀਂ ਪਚਦੀ, ਆਪਾਂ ਕਰ ਹੀ ਦਿੰਦੇ ਆ। ਪਰ ਵਾਕਈ ਸਹੀ ਗੱਲ ਆ ਵੀ ਇਹ ਚੀਜ਼ ਜਿਹੜੀ ਆਪਣੇ ਮਾਈਂਡ ਤੱਕ ਰੱਖੋ
ਹਾਂ,
ਨਹੀਂ ਤਾਂ ਪਹਿਲਾਂ ਪਹਿਲਾਂ ਸਮਿਆਂ 'ਚ ਇੱਦਾਂ ਹੁੰਦਾ ਸੀਗਾ, ਦੋਵਾਂ ਪਰਿਵਾਰਾਂ ਨੇ ਤਿੰਨਾਂ ਘਰਾਂ ਨੇ ਇਕੱਠਿਆਂ ਬਹਿ ਜਾਣਾ, ਤੂੰ ਅੱਜ ਕੀ ਬਣਾ ਲਿਆ ਵਾ, ਤੂੰ ਅੱਜ ਕੀ ਕਰਨਾ ਵਾ, ਏਦਾਂ ਹੋ ਗਿਆ, ਉੱਦਾਂ ਹੋ ਗਿਆ, ਕੌਣ ਕਿੱਥੇ ਗਿਆ, ਕੌਣ ਕਿੱਥੇ ਆਇਆ, ਸਾਰਾ ਇੱਕ ਦੂਜੇ ਨੂੰ ਦੱਸਦੇ ਸੀ।
ਨਾ। ਹਮ ਯਾਰ ਅਸੀਂ, ਮੇਰੀ ਗੱਲ ਸੁਣੋ, ਅਸੀਂ ਚਲੋ ਬਹੁਤਾ ਜ਼ਮਾਨਾ ਨਹੀਂ ਵੇਖਿਆ, ਬਹੁਤਾ ਸਮਾਂ ਹੀ ਨਹੀਂ ਵੇਖਿਆ, ਚਲੋ ਜਿੰਨਾ ਕੁ ਵੇਖਿਆ, ਪਰ ਉਹਦੇ ਵਿੱਚ ਅਸੀਂ ਜਦੋਂ ਸਾਡਾ ਬਚਪਨ ਸੀ, ਥੋੜੀ ਥੋੜੀ ਮੈਨੂੰ ਵੀ ਯਾਦ ਹੈ ਵੀ ਹੁਣ ਅਜੇ ਤੱਕ ਵੀ ਅਸੀਂ ਆਪਣੇ ਚਾਚੇ ਤਾਇਆਂ ਘਰ ਜਾਣਾ, ਖਾ ਪੀ ਕੇ ਆ ਜਾਣਾ, ਮਤਲਬ ਇੰਨਾ ਕੋਈ ਕੀਤਾ ਨਹੀਂ ਜਾਂਦਾ। ਪਰ ਹੁਣ ਥੋੜਾ ਜਿਹਾ ਟਾਈਮ ਹੀ ਹੋ ਗਿਆ ਵਾ, ਦੋ ਤਿੰਨ ਸਾਲ ਇਦਾਂ ਦੇ ਹੋ ਗਿਆ ਕਿ ਅੱਜ ਕੱਲ ਹੈ ਹੀ ਨਹੀਂ, ਸਾਰਾ ਕੁਝ ਬਦਲ ਗਿਆ ਵਾ, ਸਾਰਾ ਕੁਝ ਚੇਂਜ ਹੋ ਗਿਆ ਵਾ। ਕੋਈ ਕਿਸੇ ਨੂੰ
ਚਲੋ ਇਹ ਆ ਵੀ ਪਰ ਫਰਕ ਬੜਾ ਪੈ ਗਿਆ, ਮਤਲਬੀ ਹੋ ਗਏ ਆ ਅਸੀਂ ਅਸੀਂ ਲੋਕ ਜਿਹੜੇ ਆ ਨਾ ਮਤਲਬੀ ਹੋ ਗਏ ਆ।
ਹੁੰਦਾ ਹੀ ਜਾਂਦਾ। ਹੂੰ।
ਆਪੋ ਆਪਣਾ ਮਤਲਬ ਰਹਿ ਗਿਆ ਸਾਨੂੰ ਵੀ ਸਾਡਾ ਮਤਲਬ ਸਿੱਧਾ ਹੋ ਜੇ, ਕੋਈ ਭਾਵੇਂ ਜਿੱਦਾਂ ਮੈਂ ਭਾਵੇਂ ਖੂਹ 'ਚ ਡਿੱਗ ਪਏ ਤੇ ਭਾਵੇਂ ਪਹਾੜ ਤੋਂ ਡਿੱਗ
ਕਿਸੇ ਨੂੰ
ਆ ਜਿੱਥੇ ਮਰਜ਼ੀ ਜਾਵੇ।
ਪਏ।
ਕਿ
ਸਹੀ ਗੱਲ ਇਹ ਹੋ ਗਈ ਆ। ਅੱਜ ਕੱਲ੍ਹ ਅਸੀਂ ਇਹ ਆ ਵੀ ਕੋਈ ਪਹਾੜ ਤੋਂ ਲਮਕਣ ਡਿਆ ਹੋਵੇ ਤਾਂ ਅਸੀਂ ਉਹਨੂੰ ਰੱਸਾ ਨਹੀਂ ਸੁੱਟਦੇ, ਉਹਦੇ ਲਾਗੇ ਸਗੋਂ ਕੋਈ ਚੀਜ਼ ਟਹਿਣੀ ਟੂਣੀ ਪਈ ਹੋਵੇ ਉਹ ਵੀ ਵਾਪਸ ਖਿੱਚ ਲੈਂਦੇ ਵੀ ਉੱਤੇ ਨਾ ਆ ਜੇ।
ਚਿੜਿਆਂ ਦੀ ਜ਼ਿਆਦਾ ਤੇ।
ਮੇਰੀ ਗੱਲ ਸੁਣੋ, ਕਿਸੇ ਨੂੰ ਨਾ ਸਹੀ ਗੱਲ ਦੱਸੀਏ ਤੇ ਕਿਸੇ ਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਆ। ਕੋਈ ਮਰੇ ਕੋਈ ਜੀਵੇ, ਕਿਸੇ ਨੂੰ ਕੁਝ ਨਹੀਂ ਹੈਗਾ ਅੱਜ ਕੱਲ੍ਹ ਬਸ।
ਚਲੋ ਵਧੀਆ ਗੱਲ ਹੈ, ਟੈਕਨੋਲੋਜੀਆਂ ਆ ਗਈਆਂ, ਗਾਂਹ ਐਡਵਾਂਸ ਹੋ ਗਿਆ ਸਾਰਾ ਕੁਛ ਹੀ ਵਧੀਆ ਹੁੰਦਾ ਜਿਹੜਾ, ਪਰ ਚੱਕਰ ਇਹ ਆ ਵੀ ਥੋੜਾ ਜਿਹਾ ਜਿਹੜਾ ਜਿੱਥੇ ਜਿਹੜਾ ਕਲਚਰ ਆ ਨਾ ਉਹਨੂੰ ਸਾਂਭ ਲਓ, ਸਾਂਭਣਾ ਚਾਹੀਦਾ ਕਲਚਰ, ਸਾਂਭਣਾ ਚਾਹੀਦਾ ਆਪਣਾ।
ਪਰ ਇੰਨੇ ਵੀ ਐਡਵਾਂਸ ਨਾ ਹੋ ਜਾਓ, ਇੰਨਾ ਐਡਵਾਂਸ ਨਹੀਂ ਹੋਣਾ ਚਾਹੀਦਾ ਕਿ ਆਪਣੇ ਨੂੰ ਭੁੱਲ ਜਾਓ ਬੰਦਾ।
ਉਹ ਚਲੋ ਬਾਕੀ ਕਰਦੇ ਰੋਟੀ ਰੋਟੀ ਖਾ ਕੇ, ਬਹੁਤੇ ਅਸੀਂ ਵਿਦਵਾਨ ਤੇ ਹੈ ਨਹੀਂ ਆ ਜਿਹੜੇ ਐਵੇਂ ਸਿਖਲਾਈ ਦੇਈ ਜਾਈਏ, ਐਡੇ ਐਡੇ ਅਸੀਂ ਵਿਦਵਾਨ ਨਹੀਂ ਆ ਵੀ ਅਸੀਂ ਅਸੀਂ ਮਤਲਬ
ਪਰ ਸੱਚੀਆਂ ਗੱਲਾਂ ਬਹੂ, ਸੱਚੀਆਂ ਗੱਲਾਂ।
ਅੱਜ ਕੱਲ੍ਹ ਦੇ ਜ਼ਮਾਨੇ 'ਚ
ਮੱਲੀ ਸਾਹਿਬ
ਦੁੱਧ ਦੇ ਧੁਲੇ,
ਗੱਲਾਂ ਸੱਚੀਆਂ।
ਐਡੇ ਵਿਦਵਾਨ ਨਹੀਂ ਆ, ਪਰ ਸੱਚੀਆਂ ਗੱਲਾਂ ਬਿਲਕੁਲ।
ਐਡੇ ਅਸੀਂ ਦੁੱਧ ਦੇ ਧੁਲੇ ਨਹੀਂ ਹੈਗੇ ਵੀ ਅਸੀਂ ਕਹੀਏ ਵੀ ਅਸੀਂ ਦੁਨੀਆ ਦੇ ਵਿੱਚ ਬੜਾ ਗਿਆਨ ਵੰਡਣ ਵਾਲੇ ਆ। ਸਾਰਿਆਂ ਦੇ ਵਿੱਚ ਹੀ ਆਉਂਦੇ ਅਸੀਂ, ਚੰਗੇ ਚੰਗਿਆਂ 'ਚ ਵੀ ਆਉਂਦੇ ਆ ਤੇ ਮਾੜਿਆਂ 'ਚ ਵੀ ਆਉਂਦੇ ਆ।
ਚਲੋ ਉਹ ਤੇ ਨਾਲ
ਚਲੋ ਕਰਦੇ ਗੱਲ।
ਚਲੋ ਆਪਾਂ ਚੰਗੇ ਵੀ ਕੰਮ ਕਰਦੇ ਹੋਵਾਂਗੇ, ਮਾੜੇ ਵੀ ਕਰਦੇ ਹੋਵਾਂਗੇ,
ਹੀ ਆ।
ਹਾਂ ਮਾੜੇ ਕਰ।
ਪਰ ਕਦੀ ਕਿਸੇ ਪ੍ਰਤੀ ਮਾੜੀ ਸੋਚ ਨਹੀਂ ਰੱਖੀ। ਹਰ ਇੱਕ ਨਾਲ ਜਿੱਦਾਂ ਵਧੀਆ ਰਹੀਦਾ, ਸਾਰਿਆਂ ਨੂੰ ਵਧੀਆ ਡੀਲ ਕਰੀਦਾ।
ਹਾਂ ਚਲੋ ਠੀਕ ਹੈ, ਬਸ ਬਸ ਬਸ।
ਰਬਾਬ ਕੀ ਕਹਿੰਦੀ? ਸਬਜ਼ੀ ਡੁੱਲੀ।
ਇਹ ਡਈ ਫੜਨ ਤੇ ਮੈਂ ਕੀ ਫੜਨ ਡਈ ਆ।
ਹੂੰ
ਵੇਖਿਆ ਤਾਂ ਪਤਵੰਤ ਸਬਜ਼ੀ ਕਿੰਨੀ ਡੁੱਲੀ।
ਹੂੰ
ਲਓ ਜੀ, ਉਹਦਾ ਹੀਰਾ ਲੈ ਕੇ ਭੱਜ ਗਿਆ ਜੀ।
ਬਸ ਠੀਕ ਆ।
ਉਹ ਟਰੱਕ 'ਚ ਵੜਿਆ, ਉਹਨੂੰ ਪਤਾ ਹੀ ਨਹੀਂ।
ਟਰੱਕ ਨਹੀਂ ਛੋਟਾ ਹਾਥੀ ਆ।
ਰੋਟੀ ਗਾਇਸ ਖਾ ਲਈ ਆ ਤੇ ਮੂੰਗਫਲੀ ਦੀ ਵਾਰੀ ਆ।
ਹੂੰ
ਪੂਰੇ ਲਿਫਾਫੇ ਨੂੰ ਲੱਗ ਜਾਂਦੇ ਆਪਾਂ।
ਪਾ ਪੈਟਰੋਲ ਵੀ ਲਿਆਓ, ਹੁਣ ਗੱਡੀ ਚੱਲਦੀ ਨਹੀਂ, ਬੜੀ ਔਖੀ ਆ।
ਕੋਈ ਨੀ ਚਲਾ ਦਿੰਦਾ।
ਡੈਡੀ ਨੇ ਡੈਡੀ ਨੇ ਪੀਣਾ ਪੈਟਰੋਲ।
ਹਾਂ, ਤੇ ਨਾ
ਡੈਡੀ ਜੀ ਕਿਹੜਾ?
ਡੈਡੀ
ਡੀਜ਼ਲ ਕੇ ਦੂਜਾ? ਡੈਡੀ ਜੀ ਕਿਹੜਾ?
ਉਹ ਉਹਨੂੰ ਪਤਾ, ਉਹ ਸਮਝ ਗਿਆ ਅਗਲੇ ਉਹਨੂੰ ਪਤਾ, ਪਤਾ ਤੈਨੂੰ ਹੀ ਹੈਗਾ।
ਤਾਂ ਸਮਝ ਜਾਂਦੇ ਸਮਝਣ ਵਾਲੇ।
ਨਹੀਂ ਡੈਡੀ ਜੀ, ਮੈਂ ਤੇ ਉਹ ਸਮਝਿਆ ਡੀਜ਼ਲ ਕੇ ਦੂਜਾ।
ਤੁਸੀਂ ਜਾਣ ਨਹੀਂ ਜਾਣ ਕੇ ਤੁਸੀਂ ਜਾਣ ਕੇ ਢੀਠ ਬਣੀ
ਆ ਕੀ ਸਟਾਈਲ ਆ? ਇਹ ਕੀ ਸਟਾਈਲ ਆ
ਆ। ਤੂੰ ਤਿੰਨ ਟੋਕਰੀਆਂ ਭਾਵੇਂ ਬਣੀ ਜਾਣ ਕਿ
ਡੈਡੀ ਜੀ?
ਆ ਸ਼ਮਕਾ ਕਰ ਦਿੰਦੇ
ਬਣਾਉਂਦੇ ਸਾਡੀਆਂ।
ਬਣਾਉਣੀਆਂ ਅਜੇ ਹਮਕਾਂ ਕੱਢਣ ਡਿਆ।
ਹੂੰ ਯਾਰ ਗਾੜੀ ਫੰਕਸ਼ਨ ਤੇ ਫੰਕਸ਼ਨ ਆਉਣਾ ਆਪਾਂ ਨੂੰ,
ਕੋਈ ਗੱਲ ਨੀ,
ਵੱਟ ਕੱਢ ਕੇ ਰੱਖਣੇ ਵਲੋਗਾਂ ਦੇ
ਕੰਮ ਵੀ ਵੱਢਣਾ, ਕੰਮ ਵੀ ਵੱਢਣ ਲੱਗੇ ਆ।
ਹੈ।
ਆ। ਟਰੈਕਟਰ ਦੂਸੋ ਛੋਟਾ ਨਹੀਂ ਲੈਣਾ ਜੇ, ਪੰਜ ਸੌ ਪਝੱਤਰ ਨਹੀਂ ਅਰਜਨ।
ਚਲੋ ਗਾਇਸ, ਹੁਣ ਵੇਖ ਲਈਏ ਆਪਾਂ ਸੀਰੀਅਲ, ਮੂੰਗਫਲੀ ਖਾ ਲਈਏ ਤੇ ਵਲੌਗ ਨੂੰ ਇੰਜੋਏ ਕਰਿਆ ਕਰੋ, ਨਾਲ ਚਾਹ ਪੀਆ ਕਰੋ। ਸਿਆਲ ਬਹੁਤ, ਸਿਆਲ ਦੀ ਠੰਡ ਬਹੁਤ ਜ਼ਿਆਦਾ ਪੈਣ ਡਈ ਆ। ਰਜਾਈਆਂ 'ਚ ਬਹਿ ਕੇ ਨਾਲੇ ਵਲੌਗ ਵੇਖਿਆ ਕਰੋ, ਨਾਲੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਨਾਲ ਚਾਹ ਪੀਆ ਕਰੋ, ਚਾਹ ਦੇ ਨਾਲ ਪਿੰਨੀਆਂ ਵੀ ਖਾਇਆ ਕਰੋ।
ਹੂੰ
ਤੇ ਜਿਹੜੇ ਨਵੇਂ ਆ ਰਹੇ, ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।
ਹੁਣ ਕੀ ਉਹ ਹੈਗਾ ਜੀ ਕਿ ਨਹੀਂ?
ਤੇ ਮਿਲਦੇ ਆ ਨਵੀਂ ਵੀਡੀਓ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।
ਬਾਏ, ਸਤਿ ਸ਼੍ਰੀ ਅਕਾਲ।
ਕੁੜੀਏ, ਕਿ ਉਹ ਹੈਗਾ ਕਿ ਮੁੱਕ ਗਿਆ?